ਓ ਭਾਬੀ, ਓ ਭਾਬੀ, ਓ ਮੈਂ ਬੜਾ, ਓ ਬੜਾ, ਮੈਂ ਬੜਾ
ਵੇ ਆਹ ਕੀ ਕਰੀ ਜਾਂਦਾ? ਤੁਸੀਂ ਬਈ?
ਉਹ ਮੈਂ ਕਹਿਣਾ ਸਾਰਾ ਦਿਨ ਉਰੇ ਮੈਸ ਜਿਉਂ ਪਈ ਰਹਿਣੀ ਐ, ਕੋਈ ਕੰਮ ਧੰਦਾ ਕਰ ਲੈ ਉੱਠ ਕੇ।
ਮੈਂ ਹੁਣੇ ਤਾਂ ਆ ਕੇ ਪਈ ਸੀ, ਸਾਰੇ ਤਾਂ ਕੰਮ ਨਿਬੇੜਤੇ, ਹੁਣ ਰਹਿ ਕੀ ਗਿਆ?
ਆਓ ਦੇਖੀ, ਉਹ ਸਾਰੇ ਭਾਂਡਿਆਂ 'ਚ ਕੁੱਤੇ ਜੀਭਾਂ ਮਾਰ-ਮਾਰ ਜਾਂਦੇ ਨੇ। ਬਿਨਾਂ ਗੱਲੋਂ ਨਹੀਂ ਮੈਂ ਬੋਲਦਾ।
ਉਹ ਮਾਂਜ ਲਾਂਗੀ, ਆ ਗਰਮੀ ਨਾਲ ਮੇਰਾ ਸਿਰ ਦੁਖਣ ਲੱਗ ਗਿਆ ਸੀ। ਮਾਂ ਮਾੜੀ ਜਿਹੀ ਛਾਂ ਆ ਜੇ ਤੇ ਧੁੱਪ ਤਾਂ ਵੇਖ ਲਓ ਕਿੰਨੀ ਆ। ਆ ਮੇਰੇ ਕੰਮ ਨੇ, ਮੈਂ ਆਪ ਹੀ ਕਰ ਲਾਂਗੀ, ਇਹ ਗਿਣਾਉਣ ਦੀ ਲੋੜ ਨਹੀਂ ਹੈਗੀ।
ਨਾ ਮੈਂ ਕੁੱਤਾ ਭੌਂਕਦਾ?
ਹਾਏ, ਛੱਡੋ ਵਾਲ।
ਓਏ, ਜਿਹੜੇ ਲੱਛਣ ਤੂੰ ਫੜੇ ਨੇ ਨਾ, ਇਹ ਠੀਕ ਨਹੀਂ ਹੁੰਦੇ। ਖਾਨਦਾਨੀ ਵੱਜਦੇ ਅਸੀਂ ਆ, ਤੇਰੇ ਪੇਕਿਆਂ ਵਾਂਗੂ ਮਲੰਗ ਨਹੀਂ ਹੈਗੇ। ਘੋੜੇ ਵੇਚ ਕੇ ਸੌਂ ਗਈ ਉਰੇ। ਨਾ ਕੰਮ ਤੇਰਾ ਬੁੜਾ ਕਰੂ।
ਮੇਰੇ ਪੇਕਿਆਂ ਤੱਕ ਜਾਣ ਦੀ ਲੋੜ ਨਹੀਂ, ਮੈਂ ਜਾਣਦੀ ਆ ਕਿਹੋ ਜਿਹੇ ਜ਼ਗੀਰਦਾਰ ਵੱਜਦੇ ਹੋ ਤੁਸੀਂ, ਵੱਡੀ ਇੱਜ਼ਤ ਵਾਲੇ।
ਉਹ ਤੁਹਾਡੇ ਵਾਲਿਆਂ ਨੂੰ ਤਾਂ ਚੰਗੀ ਇੱਜ਼ਤ ਹੈ, ਅਸੀਂ ਐਡੇ ਮਲੰਗ ਨਹੀਂ।
ਜਾਣਦੀ ਆ ਮੈਂ ਵੱਡੇ ਇੱਜ਼ਤ ਵਾਲਿਆਂ ਨੂੰ, ਲਮਕਦੇ ਨੇ ਤੁਹਾਡੇ ਟੌਰੇ। ਆਹੋ ਜਾਣਦੀ ਆ ਮੈਂ, ਸਾਰੀ ਜ਼ਮੀਨ ਤਾਂ ਤੁਹਾਡੀ ਗਹਿਣੇ ਪਈ ਆ, ਵੱਡਾ ਜ਼ਗੀਰਦਾਰ ਬਣਿਆ ਫਿਰਦਾ।
ਉਹ ਜਿੰਨੀ ਕੁ ਜ਼ਮੀਨ ਤੇਰੇ ਪੇਕਿਆਂ ਲਵੇ ਆ ਨਾ, ਉਨੀ ਕੁ ਚ ਤਾਂ ਅਸੀਂ ਗੰਡੇ ਲਾ ਲੈਂਦੇ ਆ। ਵੱਡੀ ਖਾਨਦਾਨੀ ਬਣੀ ਫਿਰਦੀ ਐ ਤੂੰ।
ਮੇਰੇ ਪੇਕਿਆਂ ਕੋਲੇ ਤਾਂ ਬਥੇਰੀ ਆ, ਆ ਕਦੇ ਵੇਖੇ ਤਾਂ ਹੈ ਨਹੀਂ ਤੇਰੇ ਗੰਢੇ ਲੱਗੇ ਹੋਏ ਘਰੇ ਆਏ।
ਓਏ, ਜਿੰਨੇ ਤੇਰੇ ਸਿਰ 'ਚ ਵਾਲ ਨੇ ਨਾ, ਐਨੀਆਂ ਤਾਂ ਜਨਾਨੀਆਂ ਚਾਰਦਾ ਮੈਂ। ਮੇਰੇ ਨਾਲ ਬਹੁਤੀ ਬਕਵਾਸ ਨਾ ਕਰਿਆ ਕਰ। ਇਹ ਘਰ 'ਚ ਹੁਕਮ ਮੇਰਾ ਚੱਲਦਾ, ਤੇਰੇ ਖਸਮ ਦਾ ਨਹੀਂ।
ਆਹੋ, ਝਾੜਦਾ ਇੱਥੇ ਤੂੰ ਜਨਾਨੀਆਂ, ਉਹੀ ਤਾਂ ਪਿੱਟਣਾ ਆ। ਜੇ ਉਹਦਾ ਚੱਲਦਾ ਹੋਵੇ ਇੱਥੇ ਹੁਕਮ ਤਾਂ ਰੋਣੇ ਕਾਹਦੇ ਸੀਗੇ ਫਿਰ? ਤੇਰੇ ਵਰਗੇ ਦੀ ਕਾਹਨੂੰ ਬਕਵਾਸ ਚੱਲਣੀ ਸੀ।
ਆ ਤੇਰੇ ਵਰਗਾ ਝੁੱਡੂ ਐ ਉਹ, ਕੱਖ ਦਾ ਨਹੀਂ ਪਤਾ ਉਹਨੂੰ।
ਝੁੱਟ ਤੂੰ ਜੋ ਹੈਗਾ ਕੁੱਤੇ ਵਾਲੀ ਬਕਵਾਸ ਮਾਰਨ ਨੂੰ ਦਿਨੋਂ ਦਿਨ।
ਉਹ ਮੇਰੇ ਨਾਲ ਬਕਵਾਸ ਨਾ ਕਰੀ।
ਹੋਏ ਮਾਰੀ ਨਾ।
ਉਹ ਕੀ ਹੋ ਗਿਆ? ਮੈਂ ਤੇਰੇ ਕੀ ਮਾਰਤਾ?
ਹੋਏ ਹਾਏ, ਡਰਾਈ ਦਿੱਤਾ ਸੀਗਾ।
ਐਂ ਵੀ ਡਰ ਜਾਂਦੀ ਐ ਤੂੰ, ਹੈ? ਪਹਿਲਾਂ ਤਾਂ ਕਦੇ ਡਰੀ ਨਹੀਂ ਮੇਰੇ ਤੋਂ ਤੂੰ।
ਫੇਰ ਮਰ ਜਾਣਿਆ, ਆ ਸੁਪਨੇ 'ਚ ਤੇਰਾ ਭਰਾ ਚੌਰਾ ਆ ਕੇ ਮੇਰੇ ਥੱਪੜ ਮਾਰਿਆ ਏਡੀ ਜ਼ੋਰ ਦਾ।
ਉਹ ਸੁਪਨੇ 'ਚ ਕਿਹੜਾ ਸੱਟ ਲੱਗਦੀ ਐ, ਤੂੰ ਤਾਂ ਫਿਰ ਡਰੀ ਜਾਂਦੀ ਐ। ਉਹ ਐਂ ਕਰ, ਉਹ ਯਾਰ ਰੋਟੀ ਰੂਟੀ ਬਣਾ ਦੇ, ਭੁੱਖ ਲੱਗ ਰਹੀ ਐ, ਤੂੰ ਸੁੱਤੀ ਪਈ ਐ। ਰਾਤ ਨੂੰ ਸੌਂ ਕੇ ਰੱਜਦੀ ਨੀ ਤੂੰ।
ਉਹ ਬਣਾਈ ਤਾਂ ਪਈ ਆ ਰੋਟੀ ਔਰ ਤਾਂ
ਤੇ ਦੇ ਤਾਂ ਦੇ, ਮੈਨੂੰ ਕੀ ਸਹਾਰਾ ਉਹਦਾ ਬਣਾਈ ਦਾ।
ਹੁਣ ਇੰਨਾ ਕੁ ਵੀ ਨਹੀਂ ਕਰ ਸਕਦਾ ਤੂੰ? ਰੋਟੀ ਚੱਕ ਕੇ ਖਾ ਲਾ। ਕਿਉਂ ਮੇਰੇ ਤੁਸੀਂ ਬਦਲੇ ਲੈ ਰੱਖਿਆ?
ਤੂੰ ਬਣਾਈ ਨਾ ਕਰ, ਉਹ ਵੀ ਮੈਂ ਬਣਾ ਲਿਆ ਕਰੂੰਗਾ। ਇੰਨਾ ਕੁ ਥੋੜਾ ਜਿਹਾ ਇੰਨਾ ਕੁ ਹੋਰ ਕਰ ਲਿਆ ਕਰੂੰਗਾ ਮੈਂ।
ਆਹੋ, ਦਿਨੇ ਉਹ ਤੂੰ ਨਹੀਂ ਟਿਕਣ ਦਿੰਦਾ, ਸੁਪਨਿਆਂ 'ਚ ਤੇਰਾ ਭਰਾ ਨਹੀਂ ਸੌਣ ਦਿੰਦਾ। ਮੇਰਾ ਤਾਂ ਲਹੂ ਪੀ ਰੱਖਿਆ ਤੁਸੀਂ ਸਾਰਿਆਂ ਨੇ।
ਉਹ ਸੁਪਨਿਆਂ 'ਚ ਕੁਝ ਨਹੀਂ ਹੁੰਦਾ, ਅਸਲ ਜ਼ਿੰਦਗੀ 'ਚ ਨਾ ਐਵੇਂ ਕਰੇ।
ਅਸਲ ਜ਼ਿੰਦਗੀ 'ਚ ਹੁਣ ਤਾਂ ਮੈਨੂੰ ਡਰ ਹੀ ਲੱਗਣ ਲੱਗ ਗਿਆ ਆ। ਨਾਲੇ ਨਾ ਮਾੜਾ ਮੋਟਾ ਝੁੱਡੂ ਜਿਹਾ ਨਾ ਬਣ ਕੇ ਰਿਹਾ ਕਰ, ਮਾੜੀ ਮੋਟੀ ਤੜ ਜਮਾ ਕੇ ਰੱਖਿਆ ਕਰ ਉਹ ਤੇ।
ਐ ਕੱਪੜੇ ਨਾਲ ਵੀ ਤੜ ਹੁੰਦੀ ਐ, ਵੱਡਾ ਹੈ ਮੇਰੇ ਤੋਂ ਉਹ।
ਆਹ ਵੱਡਾ ਹੈ, ਉਹੀ ਕਰਦਾ ਰਹਿਣਾ ਉਹਦੇ ਮਗਰ ਮੂਹਰੇ ਸੂ ਸੂ ਜੀ।
ਉਹ ਕਬੀਲਦਾਰ ਹੈ, ਉਹ ਘਰ ਦਾ ਮਾਲਕ ਨਹੀਂ ਹੈਗਾ ਓਏ।
ਜੇ ਮਾਲਕ ਆ ਤੇ ਫਿਰ ਤੂੰ ਨਹੀਂ ਹੈਗਾ ਮਾਲਕ?
ਉਹ ਮਾਲਕ ਤਾਂ ਮੈਂ ਵੀ ਹੈਗਾ ਹਾਂ, ਉਹ ਛੜੇ ਨੂੰ ਚੌਧਰ ਭੁੱਖ ਹੁੰਦੀ ਹੈ ਮਾੜੀ ਮੋਟੀ, ਇਹਨਾਂ ਦਾ ਚੱਲ ਚੱਲੀ ਜਾਂਦਾ, ਕੀ ਹੁੰਦਾ?
ਮੈਂ ਤੈਨੂੰ ਦੱਸਦਾ ਹੀ, ਚੌਧਰ ਦੀ ਗੱਲ ਤਾਂ ਠੀਕ ਆ, ਜੇ ਮੈਨੂੰ ਮਾੜਾ ਚੰਗਾ ਬੋਲਿਆ ਨਾ ਮੈਂ ਨਹੀਂ ਸੁਣਨਾ।
ਮਾੜਾ ਚੰਗਾ ਕੀ ਬੋਲਦਾ ਉਹਨੇ ਤੈਨੂੰ? ਤੂੰ ਤਾਂ ਉਹੀ ਝਿੜਕੀ ਜਾਂਦੀ ਹੈ ਮਾੜੀ ਮਾੜੀ ਗੱਲ ਤੇ।
ਚੱਲ ਮੇਰੀ ਗੱਲ ਸੁਣ, ਰੋਟੀ ਖਾ ਲਾ, ਨਹਾ ਨੂੰ ਕੇ ਤਿਆਰ ਹੋ ਜਾ, ਆਪਾਂ ਪਿੰਡ ਚੱਲ ਕੇ ਆਵਾਂਗੇ।
ਹਾਂ। ਕਿਹਦੇ ਪਿੰਡ?
ਬੇ ਮੇਰੇ ਪੇਕੇ, ਹੋਰ ਕਿੱਥੇ ਜਾਣਾ ਆ?
ਅੱਛਾ, ਪੰਮੀ ਆ ਰਹੀ ਹੈ?
ਆਹੋ ਆ ਰਹੀ ਹੈ, ਤੈਨੂੰ ਕਿਵੇਂ ਪਤਾ?
ਫਿਰ ਤਾਂ ਜਾਊਂਗਾ ਮੈਂ, ਕੱਪੜੇ ਕੁੱਪੜੇ ਪ੍ਰੈਸ ਕਰ ਦੇ ਮੇਰੇ।
ਉਹਦੇ ਆਪਰੇਸ਼ਨ ਹੋਇਆ, ਕੁੜੀਆਂ ਹੋਈਆਂ ਵੱਡੇ ਆਪਰੇਸ਼ਨ ਨਾਲ, ਪਤਾ ਲੈ ਆਵਾਂਗੇ।
ਆਹੋ, ਮੈਂ ਹੀ ਪਤਾ ਲੈਣ ਵਾਸਤੇ ਕਹਿੰਦਾ, ਹੋਰ ਮੈਂ ਤੂੰ ਪਤਾ ਨਹੀਂ ਕੀ ਕੀ ਸੋਚੀ ਜਾਂਦੀ ਹੈ। ਚੱਲ ਰੋਟੀ ਦੇ ਮੈਨੂੰ ਫਿਰ।
ਚੱਲ ਚੰਗਾ, ਲਿਆਉਣੀ ਆ। ਤੇਰੇ ਹੱਥਾਂ ਤਾਂ ਮਹਿੰਦੀ ਲੱਗੀ ਹੋਈ ਐ, ਤੂੰ ਕਾਹਨੂੰ ਚੱਕ ਕੇ ਖਾਣੀਆਂ ਨੇ?
ਉਹਨੇ ਸੁਪਨੇ 'ਚ ਕੁੱਟੀ ਤੀ, ਮੈਂ ਪੜਾਕੇ ਪਾ ਦੂੰਗਾ ਜੇ ਮੈਨੂੰ ਗੁੱਸਾ ਆ ਗਿਆ। ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ। ਮੇਰੇ ਸਾਲੇ ਦੀ ਸਾਰਾ ਦਿਨ ਬੜਬੜ ਕਰੀ ਜਾਂਦੀ ਹੈ। ਕਹਿੰਦਾ ਚਲੋ ਸਾਲੀ ਕੋਲ ਜਾਣਾ, ਸਾਲੀ ਆਈ ਹੋਈ ਹੈ। ਹਾਂ, ਤਾਂ ਕਰਕੇ ਚਲੋ ਥੋੜਾ ਜਿਹਾ ਠੰਡਾ ਰਹਿਣਾ ਪਊਗਾ। ਸਾਬਣ ਵੀ ਪੰਜ ਵਾਰੀ ਲਾਣੀ ਪਊਗੀ ਅੱਜ ਤਾਂ ਮੈਨੂੰ। ਸਾਬਣ ਦੂਜੀ ਰੱਖ ਦੀ ਚੰਗਾ, ਉਹ ਲਾਲ ਜੀ ਲਕਸ ਚੰਗਾ, ਨਾਲੇ ਤੇਲ ਲੱਖ ਦੀ, ਉਹ ਕਿਹੜਾ ਔਲੇ ਵਾਲਾ ਹੁੰਦਾ, ਵਾਲਾਂ ਦੇ ਤੇਲ ਤੂਲ ਲਾ ਕੇ। ਆਏ ਹਾਏ, ਇਹ ਸਾਲੇ ਦੀ ਕਾਲੂ ਜੀ ਦੇਤੀ, ਉਹ ਸੋਹਣੀ ਆ, ਉਹ ਦੇ ਦਿੰਦੇ ਤਾਂ ਵਧੀਆ ਗੱਲ ਬਣ ਜਾਂਦੀ। ਹੋਰ ਇਹ ਛੜੇ ਨੂੰ ਦੇ ਦਿੰਦੇ, ਉਹ ਮੈਨੂੰ ਦੇ ਦਿੰਦੇ, ਹੋਰ ਦੋਨਾਂ ਦਾ ਚੱਲ ਰੋਟੀ ਟੁੱਕ ਜਾ ਬਣ ਜਾਂਦਾ। ਚਲੋ ਹੁਣ ਉਹ ਲੜੀ ਜਾਂਦਾ, ਸੁਪਨੇ 'ਚ ਹੀ ਲੜੀ ਜਾਂਦਾ, ਅਸਲੀ ਤਾਂ ਮੈਂ ਦੇਖਿਆ ਤਾਂ ਹੈ ਨਹੀਂ ਕਦੇ। ਉਹੀ ਮੇਰੇ ਸਾਲੇ ਦੀ ਮੱਚੀ ਰਹਿੰਦੀ ਹੈ ਬਿਨਾਂ ਗੱਲ ਤੋਂ, ਕੱਢਣ ਨੂੰ ਫਿਰਦੀ ਆ ਉਹਨੂੰ ਘਰੋਂ। ਤਾਂ ਹੀ ਕਹਿੰਦੀ ਆ ਵੀ ਜੇ ਦੋਵੇਂ ਭਾਈ ਲੜ ਪੈਣ, ਇੱਕ ਨਿਕਲ ਜੂਗਾ। ਮੈਂ ਤਾਂ ਆਪ ਕੱਢਣ ਨੂੰ ਫਿਰਦਾ, ਜੇ ਦੂਜੀ ਆ ਜੇ। ਉਹ ਲਿਆ ਦੇ ਰੋਟੀ ਹੁਣ, ਅੰਦਰ ਹੀ ਰਹਿ ਗਈ। ਸਾਬਣ ਤਾਂ ਵਧੀਆ ਹੀ ਲਾਵਾਂਗੇ ਫੇਰ ਗੱਲ ਬਣੂ।
ਉਹ ਪੂਰੇ।
ਓਏ ਹਾਂ, ਆ ਜਾ ਆ ਜਾ ਮਗਰਾ।
ਉਹ ਕਿਹਦੇ ਲਾਈ ਜਾਣਾ ਤੇਲ ਨਾਲ ਸਾਬਣਾ?
ਉਹ ਆਪਾਂ ਨੇ ਕਿਹਦੇ ਲਾਣੀਆਂ ਨੇ, ਆਪਦੀ ਹੀ ਗੱਲ ਕਰਦਾ ਮੈਂ।
ਅੱਛਾ।
ਹੋਰ।
ਭਰਜਾਈ ਕਿੱਥੇ ਦਿਖਦੀ ਨਹੀਂ ਓਏ?
ਔਰ ਹੀ ਹੈ, ਰੋਟੀ ਲੈਣ ਗਈ ਦੀ, ਹਾਲੇ ਤੱਕ ਨਹੀਂ ਆਈ ਹੈਗੀ।
12 ਵਜੇ?
ਉਹ ਆਈ ਹੈ, ਮੈਂ ਪਹਿਲਾਂ ਤੇ ਗੇੜਾ ਮਾਰਨ ਵਗ ਗਿਆ ਸੀ ਪਿੰਡ 'ਚ।
ਕਮਾਲ ਦੀ ਗੱਲ ਹੈ, ਮੇਰਾ ਇਹਦਾ 8 ਵਜੇ ਨਹੀਂ ਯਾਰ, ਪਰੌਂਠੇ ਬਣਾ ਕੇ ਦਹੀਂ ਨਾਲ ਰਜਾ ਕੇ ਡਕਾ ਕੇ ਤੋਰ ਦਿੰਦੀ ਹੈ।
ਅੱਛਾ, ਉਹ ਸਾਡੇ ਫਿਰ ਆਹੀ ਹਿਸਾਬ ਕਿਤਾਬ ਜਿਹਾ ਵੀ ਥੋੜਾ ਜਿਹਾ ਲੇਟ ਖਾਂਦੇ ਹਾਂ ਅਸੀਂ।
ਹਾਂ, ਚੰਡ ਕੇ ਰੱਖਿਆ ਜਨਾਨੀ, ਥੋੜੀ ਤੇਜ਼ ਹੈ ਤੇਰੀ ਜਨਾਨੀ।
ਉਹ ਨਾ ਨਾ, ਬਣਾਈ ਪਈ ਹੈ ਰੋਟੀ ਤਾਂ ਉਹਨੇ, ਐ ਹੀ ਨਹੀਂ ਹੈਗੀ, ਉਹ ਢਿੱਲੀ ਨਹੀਂ ਕੰਮ ਨੂੰ ਹੈਗੀ, ਕੰਮ ਨੂੰ ਤਾਂ ਤੇਜ਼ ਹੈ ਪੂਰੀ।
ਅੱਛਾ, ਠੀਕ ਹੈ ਠੀਕ ਹੈ।
ਹਾਂ।
ਅਰੇ ਉਹ ਆਪਣਾ ਮਹਿਕਮਾ ਡਿਫਾਲਟਰ ਯਾਰ ਆਪਣਾ ਅਮਰੀਕੀ
ਉਹ ਪਤਾ ਨਹੀਂ ਕਿੱਥੇ ਹੈ, ਉਹਦਾ ਕੀ ਪਤਾ ਹੈ।
ਯਾਰ।
ਹੋਰ ਉਹਦਾ ਜਮਰਾਜ ਵਾਂਗੂ ਪਤਾ ਨਹੀਂ ਕਦੋਂ ਪ੍ਰਗਟ ਹੋ ਜੇ, ਕਦੋਂ ਲੰਘ ਜੇ।
ਮੈਂ ਤਾਂ ਸਟੇਟੀ ਭਰ ਕੇ ਆਉਣੀ ਦੀ, ਮੈਂ ਚੱਲ ਉਹਨੂੰ ਨਾਲ ਲੈ ਜਾਂਦਾ ਇਕੱਲੇ ਨਾਲੋਂ।
ਅੱਛਾ
ਹੋਰ ਤਾਂ ਆਇਆ ਦੀ ਮੈਂ ਤਾਂ।
ਅੱਛਾ ਅੱਛਾ, ਪਤਾ ਨਹੀਂ ਕਿੱਥੇ ਹੋਣਾ।
ਉਹ ਤੇਰੀ ਸਾਲੀ ਕਿਵੇਂ ਹੱਥ ਹੋਣਾ?
ਸਾਲੀ ਠੀਕ ਹੈ।
ਅੱਛਾ, ਕੀ ਜਵਾਕ ਹੈ?
ਹਾਂ, ਪਤਾ ਨਹੀਂ, ਆਹੀ ਕਹਿੰਦੇ ਸੀ, ਕਹਿੰਦੀ ਕੁੜੀਆਂ ਹੋਈਆਂ ਨੇ ਦੋ ਜੋੜੀਆਂ।
ਅੱਛਾ, ਚਲੋ ਰੱਬ ਸੁਣ ਲੈਂਦਾ, ਇੱਕ ਮੁੰਡਾ ਦੇ ਦਿੰਦਾ ਨਾਲ, ਮਿੱਸਾ ਟੱਬਰ ਹੋ ਜਾਂਦਾ, ਜੋੜੀ ਬਣ ਜਾਂਦੀ।
ਹਾਂ, ਵੱਡੇ ਆਪਰੇਸ਼ਨ ਨਾਲ। ਹੋਰ ਔਖਾ ਹੈ, ਸਹੀ ਗੱਲ ਹੈ।
ਹੂੰ
ਹਾਂ, ਪਰ ਹੁਣ ਉਹਦੇ ਹੱਥ ਸਾਰਾ ਕੁਝ ਹੈ ਨਾ, ਆਪਾਂ ਤਾਂ ਕੁਝ ਕਰ ਨਹੀਂ ਸਕਦੇ।
ਆ ਰੱਬ ਦੇ ਹੱਥ ਹੈ। ਸਹੀ ਹੈ, ਸਹੀ ਹੈ, ਸਹੀ ਗੱਲ ਹੈ।
ਹਾਂ, ਜਿਵੇਂ ਉਹਨੂੰ ਮਨਜ਼ੂਰ। ਹੂੰ, ਹੋਰ
ਆ ਨਾਲੇ ਭਰਜਾਈ ਕਹਿ ਰਹੀ ਸੀ ਕੱਲ ਮੈਂ ਆਇਆ ਸੀ, ਕਹਿੰਦੇ ਤੁਸੀਂ ਅੱਛਾ ਉੱਥੇ ਜਾਓਗੇ ਅੱਜ?
ਕਿੱਥੇ ਸਹੁਰੇ?
ਹਾਂ।
ਹਾਂ ਹਾਂ, ਜਾਵਾਂਗੇ, ਉਹੀ ਤਾਂ ਗੱਲਾਂ ਕਰਦਾ ਵੀ ਆ ਖੁਸ਼ਬੂ ਵਾਲਾ ਤੇਲ ਤੂਲ ਜਾ ਦੇ ਦੀ ਲਾਵਰ।
ਅੱਛਾ ਠੀਕ ਹੈ। ਮੈਂ ਜਾਂਦੇ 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 ਮੇਰੇ ਸਹੁਰੇ ਵੀ ਥੋੜਾ ਸਮਾਨ ਜਾ ਫੜਾ ਜਾਂਦਾ ਯਾਰ, ਕੱਪੜੇ ਲੀੜੇ ਤੇ ਕੁਛ ਨਹੀਂ, ਫਿਰ ਮੈਨੂੰ ਸਪੈਸ਼ਲ ਜਾਣਾ ਪਊਗਾ।
ਅੱਛਾ, ਕਿੰਨਾ ਕੁ ਹੈ?
ਹਾਂ, ਉਹ ਸੂਟ ਇਹਨੇ ਬੁੜੀਆਂ ਦਾ, ਹੋਰ ਆਪਣਾ ਦਾ ਕੀ ਹੁੰਦਾ ਉਹ 'ਚ।
ਕੋਈ ਨਾ, ਫੜਾ ਜਾਂਗੇ ਫਿਰ, ਐਡਾ ਵੀ ਕੋਈ ਮਸਲਾ ਨਹੀਂ ਹੈਗਾ।
ਅੱਛਾ
ਹੋਰ ਜਾਵਾਂਗੇ ਹੈਗਾ, ਲੰਘਦੇ ਲੰਘਦੇ ਫੜਾ ਜਾਂਗੇ।
ਚਲ ਫੜਾ ਜੂਗਾ ਮੈਂ ਤੈਨੂੰ, ਕੋਈ ਨਹੀਂ।
ਕੋਈ ਗੱਲ ਨਹੀਂ, ਫੜਾ ਜੀ। ਹੋਰ ਚਾਹ ਪਾਣੀ ਦੱਸ।
ਨਾ ਨਾ, ਬਸ ਅੱਜ ਤੇਰੀ ਰੋਟੀ 12 ਵਜੇ, ਚਾਹ ਕਿਹੜੇ ਵੇਲੇ ਪਕਾਊਗੀ? ਕਿੱਥੇ ਭਰਜਾਈ ਦੇ ਭਾਂਡੇ ਜੂਠੇ ਕਰਾਊਂਗਾ। ਹੂੰ
ਉਹਨਾਂ ਨੇ ਚਾਹ ਪੱਕਦੀ ਨਹੀਂ ਹੁੰਦੀ, ਬਣਦੀ ਹੁੰਦੀ ਆ।
ਆ ਬਣ ਦਾ।
ਤੇਰਾ ਸਾਲਾ ਹਿੱਲਿਆ ਫਿਰਦਾ ਜਮੀ।
ਓਏ ਰੋਟੀ ਮੈਂ ਕਿਹਾ ਲੇਟ ਪੱਕਦੀ ਹੈ ਤੇਰੀ।
ਹਾਂ, ਉਹ ਰੋਟੀ ਦਾ ਸੁਨੇਹਾ ਬਣਾ ਦੇ ਮੇਰੇ ਸਾਲੇ ਨੇ, ਮੇਰਾ ਹੀ ਦਿਮਾਗ ਖਰਾਬ ਕਰਕੇ ਸੁਨੇਹਾ ਬਣਾ ਦੇ ਰੋਟੀ ਦਾ ਉਹ, ਮੈਂ ਲੇਟ ਖਾ ਲੈਂਦਾ।
ਅੱਛਾ ਠੀਕ ਹੈ, ਚੱਲ ਜਦ ਜਾਏਗਾ ਮੈਨੂੰ ਫੋਨ ਕਰਦੀ ਮਾੜਾ ਜਿਹਾ, ਮੈਂ ਤੈਨੂੰ ਸਮਾਨ ਫੜਾ ਜਾਊਂਗਾ।
ਹਾਂ, ਚੰਗਾ ਚੰਗਾ, ਕੋਈ ਨਾ।
ਠੀਕ ਹੈ ਭਰਾਵਾ।
ਠੀਕ ਹੈ ਠੀਕ ਹੈ। ਕਿਵੇਂ ਸਾਲਾ ਬੋਂਦਲਾ ਜਿਹਾ ਫਿਰਦਾ ਇਹ, ਉਹਨੂੰ ਛੜੇ ਨੂੰ ਲੈ ਕੇ ਜਾਊਗਾ ਨਾਲ, ਛੜਾ ਹੋਰ ਨਾ ਕੋਈ ਪੰਗਾ ਪਾ ਦੇ। ਇਹਦੀ ਸਟੈਟੀ ਜਿਹੀ ਜਿਹੀ ਭਰਾਊਗਾ ਨਾ, ਸਟੈਟੀ ਹੱਥ ਲਾ ਲਾ ਕੇ ਦੇਖੂਗਾ ਸਟੈਟੀ ਨੂੰ ਵੀ, ਸਟੈਟੀ ਨੂੰ ਦੇਖ ਕੇ ਵੀ ਕੰਮਿਆ ਕਰੂਗਾ। ਚਲ ਆਪਾਂ ਨੇ ਕੀ ਲੈਣਾ, ਆਪੇ ਨਿਬੜੀ ਜਾਣਗੇ। ਜਿਹੜਾ ਬੰਦਾ ਸੁਪਨੇ 'ਚ ਨਹੀਂ ਜਿਉਣ ਦਿੰਦਾ, ਅਸਲ ਜ਼ਿੰਦਗੀ 'ਚ ਕੀ ਜਿਉਣ ਦੇਊਗਾ ਉਹਨਾਂ ਨੂੰ।
ਮਸਾਂ ਕਿਤੇ ਜਾ ਕੇ ਲੱਸੀ ਮਿਲੀ ਆ। ਹੁਣ ਤਾਂ ਅੱਜ ਕੱਲ ਕੰਜਰਾਂ ਦਾ ਕੋਈ ਲੱਸੀ ਨਹੀਂ ਰਿੜਕਦਾ, ਜਿਹਨੂੰ ਵੇਖ ਲੈ ਦੋਜੀ ਨੂੰ ਪਾ ਦਿੰਦੇ ਨੇ ਦੁੱਧ।
ਅੱਛਾ ਅੱਛਾ, ਐਡਾ ਕੀ ਜ਼ਰੂਰੀ ਕੰਮ ਹੋ ਗਿਆ? ਅੱਛਾ, ਜ਼ਿਆਦਾ ਕਾਹਲੀ ਹੈ। ਕੱਪੜੇ ਤਾਂ ਪਾ ਲਾਂ ਫਿਰ ਮੈਂ ਇੰਨਾ ਜੀ ਆ ਜਾ। ਉਹ ਨਿੱਕਰ ਤੇ ਸ਼ਰਟ ਪਾਈ ਹੋਈ ਹੈ। ਚੱਲ ਚੰਗਾ ਫਿਰ ਆਈ ਆ ਜਾਂਦਾ ਜੇ ਕਾਹਲੀ ਹੈ। ਠੀਕ ਹੈ, ਮੈਂ ਨਾ ਉਹ ਮੱਘਰ ਨਾਲ ਜਾਣਾ, ਕੰਮ ਜਿਹਾ ਪੈ ਗਿਆ ਮੈਨੂੰ ਥੋੜਾ ਜਿਹਾ।
ਲੈ ਅੱਜ ਆਪਾਂ ਜਾਣਾ ਆ।
ਕਿੱਥੇ ਜਾਣਾ? ਅੱਛਾ, ਉਹ ਫੇਰ ਵਗ ਜਾਂਗੇ, ਸਵੇਰੇ ਵਗ ਜਾਂਗੇ, ਪਹਿਲਾਂ ਸ਼ਾਮ ਨੂੰ ਵਗ ਜਾਂਗੇ ਅੱਜ।
ਲੈ ਕਹਿੰਦੇ ਫੇਰ ਵਗ ਜਾਂਗੇ, ਮੈਂ ਹੁਣ ਤਿਆਰੀ ਕਰੀ ਪਈ ਆ ਸਾਰੀ।
ਉਹ ਉਹਨੂੰ ਕੰਮ ਹੋ ਗਿਆ ਥੋੜਾ ਜਿਹਾ, ਉਹਨੇ ਕੱਪੜਾ ਲੀੜਾ ਜਿਹਾ ਲਿਆਣਾ ਥੋੜਾ ਜਿਹਾ।
ਨਾ ਤੂੰ ਇਕੱਲਾ ਨਹੀਂ ਜਾ ਸਕਦਾ, ਤੁਹਾਡੇ ਨਾਲ ਕੀ ਗੰਢ ਜੋੜਾ ਉਹਦਾ?
ਉਹ ਬੰਦਾ ਬਹੁਤ ਵਧੀਆ ਉਹ ਹੈ, ਹਰ ਵੇਲੇ ਕੰਮ ਆਉਂਦਾ ਉਹ, ਜਵਾਬ ਦੇਣਾ ਔਖਾ ਉਹਨੂੰ।
ਆਹ ਵਧੀਆ ਇੱਥੇ। ਆਹ ਪਤਾ ਮੈਨੂੰ ਕਿੰਨਾ ਕੁ ਵਧੀਆ ਆ, ਤੇਰੇ ਉਂਗਲਾਂ ਹੀ ਲਾਉਂਦਾ ਉਹ, ਜਦੋਂ ਆਉਂਦਾ ਲੁੱਤੀਆਂ ਛੱਡ ਕੇ ਜਾਂਦਾ ਕੋਈ ਨਾ ਕੋਈ।
ਉਹ ਕਿਹੜੀਆਂ ਲੁੱਤੀਆਂ ਲਾਤੀਆਂ ਉਹਨੇ, ਹਾਂ,
ਮੈਂ ਸੁਣਦੀ ਹੁੰਨੀ ਆ ਤੁਹਾਡੀਆਂ ਗੱਲਾਂ ਸਾਰੀਆਂ, ਇਹ ਨਾ ਸਮਝੀ ਕਿ ਮੈਂ ਸੁਣਦੀ ਨਹੀਂ ਹੈਗੀ।
ਕਿਹੜੀ ਗੱਲ ਸੁਣੀ ਤੂੰ? ਕਿਹੜੀ ਗੱਲ ਸੁਣੀ ਦੱਸੀ ਤੂੰ?
ਹਾਂ, ਮਾੜਾ ਕਰਤਾ, ਚੰਗਾ ਵੀ ਕਦੋਂ ਬੋਲ ਕੇ ਜਾਂਦਾ ਹੈ?
ਕੀ ਮਾੜਾ ਕਰਤਾ ਉਹਨੇ ਤੇਰਾ? ਉਹ ਉਹਨੇ ਤਾਂ ਮੈਨੂੰ,
ਮਾਰਦਾ ਆਪਦੀ ਰੰਨ ਦੀਆਂ ਵਡਿਆਈਆਂ ਉਹ।
ਉਹ ਯਾਰ ਚੰਗੀ ਹੈ, ਚੰਗੀ ਨੂੰ ਤੂੰ ਚੰਗੀ ਕਹੂਗਾ ਹੁਣ।
ਅੱਛਾ, ਹੁਣ ਤੇਰਾ ਕਹਿਣ ਦਾ ਮਤਲਬ ਮੈਂ ਮਾੜੀ ਆ?
ਤੈਨੂੰ ਕਿਹਨੇ ਮਾੜੀ ਕਹਤਾ?
ਆਹੋ, ਹੁਣ ਉਹਦੇ ਨਾਲ ਮੂੰਹ ਚੱਕ ਲੈ, ਲੋਕਾਂ ਲਈ ਉਹ ਫਿਰੀ ਜਾਇਆ ਕਰੀ, ਕਦੇ ਮੇਰੇ ਲਈ ਨਾ ਟਾਈਮ ਕੱਢੀ ਕਿ ਹਾਂ ਅੱਜ ਪਹਿਲੀ ਵਾਰੀ ਕਿਹਾ ਤੀ ਕਿ ਚੱਲੀਏ, ਆਉਣੇ ਮੈਂ ਜਾਂਦਾ ਨਹੀਂ।
ਉਹ ਮੇਰਾ ਵੀ ਜੀ ਕਰਦਾ ਜਾਣ ਨੂੰ।
ਨਾ ਮੈਨੂੰ ਐਂ ਦੱਸ, ਉਹ ਗਲੀ 'ਚ ਖੜਿਆ ਤੈਨੂੰ ਕੀ ਕਹਿੰਦਾ ਸੀ ਕਿ ਅੱਜ ਆਊਗੀ ਅੱਜ ਆਊਗੀ? ਨਾ ਕਿਹੜੀ ਸੌਕਣ ਆਊਗੀ ਅੱਜ ਮੇਰੀ, ਦੱਸੀ ਮੈਨੂੰ।
ਮੇਰੇ ਸਾਲੇ ਦੀ ਮੋਟੇ ਦਿਮਾਗ ਦੀ ਲਾਈਟ ਦੀ ਗੱਲ ਕਰਦਾ ਸੀ ਉਹ।
ਤੇ ਫਿਰ ਨਾ ਨਹੀਂ ਲੈ ਹੁੰਦਾ ਸੀ ਮੈਂ ਪਤਾ ਨਹੀਂ ਕਿਹੜੀ ਕੰਜਰੀ ਆਊਗੀ।
ਮੇਰੇ ਸਾਲੇ ਦੀ ਪੂਰੀ ਗੱਲ ਸੁਣਦੀ ਨਹੀਂ ਹੈਗੀ ਆ, ਮੜੀ ਸੁਣੀ ਉਸ ਨੂੰ ਅੱਗੇ ਵਧਾ ਦਿੰਦੇ ਨੇ, ਹਾਂ ਕੋਈ ਆਊਗੀ, ਐ ਧਰੀਆਂ ਪਈਆਂ ਨੇ ਆਉਣ ਨੂੰ।
ਕੋਈ ਪਤਾ ਨਹੀਂ ਜਿਹੋ ਜਿਹਾ ਉਹ ਆਪ ਹੈ, ਕਿਤੇ ਤੈਨੂੰ ਵੀ ਇਹੋ ਜਿਹੀ ਬਣਾ ਦੇ।
ਆਹੋ ਬਣਾ ਦੂਗਾ, ਕਹਿੰਦਾ ਚੰਗਾ ਭਲਾ ਤਾਂ ਹੈਗਾ ਉਹ। ਕੀ ਹੈ ਉਹ?
ਬਸ ਜਾਣਦੀ ਆ ਇਹੋ ਜਿਹਾ ਚੰਗਾ ਭਲਾ ਆ।
ਕੀ ਮਾੜਾ ਤੇ ਦੱਸੋ ਨੂੰ?
ਪਿੰਡ 'ਚ ਪਤਾ ਕਿੰਨੀਆਂ ਗੱਲਾਂ ਉੱਡਦੀਆਂ ਉਹਦੇ ਬਾਰੇ।
ਗੱਲਾਂ ਤਾਂ ਸਭ ਦੀਆਂ ਉੜਦੀਆਂ ਨੇ, ਕਿਹਦੇ ਨਹੀਂ ਉੜਦੀਆਂ ਹੈਗੀਆਂ? ਮੈਨੂੰ ਵੀ ਕਹਿੰਦੇ ਨੇ ਮਾੜਾ ਲੋਕ ਤਾਂ।
ਅੱਛਾ, ਤੂੰ ਮਾੜੀਆਂ ਹਰਕਤਾਂ ਕਰੇਂਗਾ, ਤੈਨੂੰ ਤਾਂ ਕਹਿਣਗੇ ਫਿਰ।
ਮਾੜੀ ਨੂੰ ਕਿਹੜੀ ਮਾੜੀ ਹਰਕਤ ਕਰਦੀ ਮੈਂ?
ਕੀ ਪਤਾ ਲੱਗ ਜੂ।
ਤੈਨੂੰ ਪਤਾ ਹੀ ਨਹੀਂ ਆ।
ਇਹ ਨਾ ਸੋਚੀ ਕਿ ਮੈਂ ਤੇਰੀ ਖਬਰ ਰੱਖਦੀ, ਮੈਂ ਤੇਰੀ ਪਲ ਪਲ ਦੀ ਖਬਰ ਰੱਖਦੀ ਆ, ਸਭ ਪਤਾ ਮੈਨੂੰ ਕਿ ਡੱਡੀਆਂ ਪਾਣੀ ਕਿੱਥੇ ਪੀਂਦੀਆਂ ਨੇ।
ਛਣਛਣਾ ਰੱਖਦੀਆਂ ਤੂੰ ਖਬਰਾਂ, ਕੱਚੀਆਂ ਖਬਰਾਂ ਨੇ। ਉਹ ਡੱਡੀਆਂ ਦਾ ਭੈਣ ਕਢਾਉਣਾ, ਡੱਡੂ ਤੋਂ ਬਚੀ ਤੂੰ। ਜੇ ਤੈਨੂੰ ਪਾਣੀ ਪਿਆ ਗਿਆ ਨਾ ਫੇਰ ਔਖਾ ਹੋ ਜਾਊਗਾ। ਮੇਰੇ ਸਾਲੇ ਦੀ ਸਾਲੀ ਬਣੀ ਆ ਡੱਡੂਆਂ ਦੀ ਨਾਲ ਡੱਡੀਆਂ ਦੀ। ਚੱਲ ਚੰਗਾ ਜਾਂਦਾ ਮੈਂ, ਸਾਰਾ ਮੂਡ ਦੀ ਭੈਣ ਕੱਢਤੀ।
ਆਹੋ ਜਾ ਉੱਜੜ ਜਾ, ਲੋਕਾਂ ਜੋਗਾ ਹੀ ਰਹੀਂ। ਮਸਾਂ ਕਿਤੇ ਸਦਰੋਏ ਨੇ ਹਾਂ ਕੀਤੀ ਦੀ ਜਾਨ ਨੂੰ, ਆ ਪਟਮੇਲੀ ਪੈਣਾ ਅਖੇ ਮੇਰੇ ਨਾਲ ਚੱਲ, ਲੈ ਗਿਆ ਉਹਨੂੰ। ਦੱਸ ਕਿ ਤੈਨੂੰ ਹੋਰ ਕੋਈ ਬੰਦਾ ਨਹੀਂ ਮਿਲਿਆ?
ਉਹ ਐ ਕਰੀ, ਮੈਂ ਜਾਨਾ, ਘਰ ਦਾ ਖਿਆਲ ਰੱਖੀ ਪਿੱਛੋਂ, ਚੰਗਾ।
ਉਹ ਚੰਗਾ ਚੰਗਾ, ਘਰ ਦਾ ਤਾਂ ਮੈਂ ਖਿਆਲ ਹੀ ਰੱਖਦਾ। ਇਹ ਕਮਲੇ ਨੂੰ ਕੌਣ ਦੱਸੇ ਵੀ ਦੁੱਧ ਦੀ ਰਾਖੀ ਬਿੱਲਾ ਬਿਠਾ ਗਿਆ। ਉਹ ਚਾਹ ਪੀਣੀ ਐ?
ਨਹੀਂ, ਪਾਣੀ ਪੀਨੀ ਆ।
ਉਹ ਮੈਨੂੰ ਚੰਗੀ ਤਰ੍ਹਾਂ ਦੀਂਦਾ ਵੀ ਚਾਹ ਪੀਣੀ ਐ, ਆ ਮੈਨੂੰ ਵੀ ਦੇ ਦੇ।
ਨਾ ਹੁਣ ਤਾਂ ਤੂੰ ਚਾਹ ਪੀ ਕੇ ਗਿਆ ਸੀ, ਹੈਂ? ਤੈਨੂੰ ਮੇਰਾ ਸਰੀਕਾ ਹੀ ਹੋ ਜਾਂਦਾ ਕਿ ਇਹਨੇ ਪੀ ਲਈ ਤੇ ਮੈਂ ਵੀ ਪੀ ਲਾਂ।
ਉਹ ਸਰੀਕਾ ਨਹੀਂ ਹੁੰਦਾ, ਮੈਨੂੰ ਔੜਕਾ ਜਾਂਦਾ ਚਾਹ ਦਾ।
ਆਉਂਦਾ ਇੱਥੇ ਤੈਨੂੰ ਔੜਕਾ, ਸਾਰਾ ਦਿਨ ਤੇਰਾ ਬੱਬਰੇ ਨਹੀਂ ਭਰਦਾ ਚਾਹ ਪੀ ਪੀ ਕੇ।
ਉਹ ਤੈਨੂੰ ਪਤਾ ਹੈ, ਮੈਨੂੰ ਤਾਂ ਦਿਨ ਵਿੱਚ 3-4 ਵਾਰ ਚਾਹੀਦੀ ਹੈ।
ਫਿਰ ਬਣਾ ਕੇ ਪੀ ਲਿਆ ਕਰ, ਮੈਥੋਂ ਨਹੀਂ ਇੰਨੀ ਵਾਰੀ ਬਣਦੀ।
ਆ ਤੂੰ ਕਾਹਦੇ ਵਾਸਤੇ ਲਿਆਂਦੀ ਐ?
ਨਾ ਫਿਰ ਹੁਣ ਮੈਂ ਚਾਹ ਹੀ ਬਣਾਉਣ ਜੋਗੀ ਆ ਤੁਹਾਡੀ, ਹੈਂ? ਕਦੇ ਲੰਗਰ ਲਾ ਦੋ, ਕਦੇ ਚਾਹ ਬਣਾ ਦੋ, ਕਦੇ ਕੁਛ।
ਹੋਰ ਕੀ ਕਰੇਂਗੀ? ਚਾਹ ਤੂੰ ਨਹੀਂ ਚੱਜ ਦੀ ਪਿਆਉਂਦੀ, ਹੋਰ ਕਿਸੇ ਕੰਮ ਦੀ ਤੂੰ ਨਹੀਂ ਹੈਗੀ।
ਬਕਵਾਸ ਮਰਵਾ ਲਓ ਜਿੰਨੀ ਮਰਜ਼ੀ ਤੇਥੋਂ, ਕੰਮ ਨੂੰ ਕਹਿ ਦੋ ਤੇ ਮੌਤ ਪੈ ਜਾਂਦੀ ਹੈ।
ਨਾ ਮੇਰੀਆਂ ਗੱਲਾਂ ਤੈਨੂੰ ਬਕਵਾਸ ਲੱਗਦੀਆਂ ਨੇ?
ਨਾਲੇ ਪਰਾਂ ਹੋ ਕੇ ਬਹਿ, ਕੀ ਉੱਤੇ ਉੱਤੇ ਚੜਦਾ ਹੁੰਨਾ?
ਉਹ ਪਰਾਂ ਨੂੰ ਕਰੰਟ ਮਾਰਦਾ ਮੈਂ? ਨਾ ਤੈਨੂੰ ਨਹੀਂ ਪਤਾ ਵੀ ਇਹ ਘਰ ਦਾ ਸਾਰਾ ਸਿਸਟਮ ਹੀ ਮੇਰੇ ਹਿਸਾਬ ਨਾਲ ਚੱਲਦਾ ਹੈ। ਅਣਜਾਣ ਹੈ ਤੂੰ।
ਨਾ ਫੇਰ ਜੇ ਚੱਲਦਾ ਹੈ। ਦੁਨੀਆ ਦੇ ਸ਼ਰਤ, ਦੁਨੀਆ ਦੇ ਘਰੇ ਨਾ ਬਜ਼ੁਰਗ ਵੀ ਨੇ, ਠੀਕ ਹੈ ਨਾ, ਕਬੀਲਦਾਰੀ ਚਲਾਉਂਦੇ ਨੇ ਮੂਹਰੇ ਹੋ ਕੇ, ਪਰ ਤੇਰੇ ਵਾਲੇ ਲੱਛਣ ਨਹੀਂ ਹੈਗੇ ਕਿਸੇ ਦੇ।
ਉਹ ਫਿਰ ਮੈਂ ਬਜ਼ੁਰਗ ਨਹੀਂ ਹੈਗਾ ਨਾ।
ਬਜ਼ੁਰਗ ਨਹੀਂ ਹੈਗਾ।
ਸਾਰਾ ਠੱਪ ਹੋ ਜੂ ਕੰਮ।
ਨਹੀਂ ਸਾਂਭੀ ਜਾਂਦੀ ਤੇ ਇਹਨੂੰ ਫੜਾ ਦੇ ਕਬੀਲਦਾਰੀ, ਇਹ ਆਪੇ ਚਲਾ ਲੂ।
ਓਏ ਇਹਨੂੰ ਪਤਾ ਹੁੰਦਾ ਪਹਿਲੀ ਨਾ ਸਾਂਭ ਲਾਂਦਾ, ਨਾਲੇ ਤੂੰ ਸਾਂਭ ਲੇਂਗੀ।
ਆਹੋ, ਆਹੀ ਤਾਂ ਕਮੀ ਆ।
ਸਾਬ ਜਿਹੇ ਚ ਰਿਹਾ ਕਰ, ਪੈਸੇ ਟਕੇ ਦੀ ਲੋੜ ਹੁੰਦੀ ਆ ਦੱਸ ਦਿਆ ਕਰ, ਕਿਸੇ ਚੀਜ਼ ਦਾ ਜਵਾਬ ਨਹੀਂ ਤੈਨੂੰ।
ਉਹ ਤੂੰ ਪਹਿਲਾਂ ਤਾਂ ਨਾ ਸਿੱਧਾ ਹੋ ਕੇ ਬਹਿ, ਠੀਕ ਹੈ ਨਾ? ਮੈਨੂੰ ਤੇਰੇ ਪੈਸਿਆਂ ਦੀ ਲੋੜ ਨਹੀਂ। ਔਰ ਰਹੀ ਗੱਲ ਚੀਜ਼ਾਂ ਦੀ, ਬਥੇਰੀਆਂ ਚੀਜ਼ਾਂ ਨੇ, ਖਸਮ ਹੈਗਾ ਮੇਰਾ ਲਿਆ ਕੇ ਦੇਣ ਨੂੰ।
ਆ ਤੇਰੇ ਖਸਮ ਨੂੰ ਨਾ ਸੇਰ ਨੂਣ ਨਹੀਂ ਪੱਲੇ ਪੈਂਦਾ, ਮਰਾ ਗੇੜਾ ਕਦੇ ਪਿੰਡ 'ਚ, ਸ਼ਹਿਰ 'ਚ ਭੇਜਦੀ। ਆ ਮੇਰਾ ਤਾਂ ਨਾਂ ਚੱਲਦਾ ਹੈ। ਜਿੱਧਰ ਵੀ ਜਾਵਾਂ ਨਾ ਛੱਜੂ ਪ੍ਰਧਾਨ ਛੱਜੂ ਪ੍ਰਧਾਨ ਹੁੰਦੀ ਹੈ।
ਮੈਂ ਤੈਨੂੰ ਦੱਸਾਂ, ਇੱਕ ਤਾਂ ਨਾ ਮੇਰਾ ਪਹਿਲੀ ਬੜਾ ਦਿਮਾਗ ਖਰਾਬ ਆ, ਤੂੰ ਉੱਤੋਂ ਹੋਰ ਨਾ ਖਰਾਬ ਕਰ, ਆਪਦਾ ਤੁਰ ਜਾ ਜਾ ਕੇ, ਖੜਾ ਹੋ ਜਾ।
ਆ ਤੇਰਾ ਕਰਦਾ ਨਾ ਦਿਮਾਗ ਸੈੱਟ।
ਤੈਨੂੰ ਸੁਣਦਾ ਨਹੀਂ ਆ? ਦਫਾ ਹੋ ਜਾ ਇੱਥੋਂ।
ਨਾਲੇ ਗੱਲ ਸੁਣ, ਆ ਕਹਿੰਦੇ ਤੇਰੇ ਵਾਲੀ ਮਾਸੀ ਦੀ ਕੁੜੀ ਦਾ ਤਲਾਕ ਤਲੂਕ ਦੀ ਗੱਲ ਚੱਲ ਰਹੀ ਹੈ, ਹੋਈ ਹੈ ਕਿ ਨਾ ਵੇਲੀ ਉਧਰੋਂ?
ਬਸ ਸਾਡੇ ਘਰਦਿਆਂ ਦਾ ਤੂੰ ਕੀ ਲੈਣਾ ਆ, ਤਲਾਕ ਹੋਵੇ ਨਾ ਹੋਵੇ।
ਉਹ ਕਮਲੀ, ਸਾਡੇ ਨਹੀਂ ਆਪਣੇ ਹੁੰਦੇ ਨੇ, ਜਿਹੇ ਜੇ ਤੇਰੇ ਪੇਕੇ ਨੇ ਮੇਰੇ ਵੀ ਕੁਛ ਲੱਗਦੇ ਨੇ। ਉਹ ਜੇ ਬੇਲੀ ਹੋ ਗਈ ਨਾ ਉਹ ਤਾਂ ਗੱਲ ਤੋਰ ਲਈ ਮੇਰੀ, ਆ ਮੇਰਾ ਵੀ ਚੱਕਾ ਜਿਹਾ ਚੱਲਦਾ ਹੋ ਜੂ।
ਆਹੋ, ਤੋਰ ਲਈ ਤੇਰੀ ਗੱਲ, ਡੁੱਬਣੀ ਆ ਨਾ ਲਿਆ ਕੇ ਉਰੇ। ਪਹਿਲਾਂ ਮੈਂ ਰੋਣ ਲੱਗ ਰਹੀ ਆ, ਆ ਕੇ ਉੱਥੇ ਫਿਰ ਉਹ ਰੋਊਗੀ।
ਉਹ ਤੂੰ ਤਾਂ ਤਾਂ ਰੋਨੀ ਐ ਵੀ ਉਹ ਝੁੱਡੂ ਐ, ਆ ਮੇਰੇ ਹੱਥ ਦਾ ਕਬੀਲਦਾਰੀ ਐ, ਮੈਂ ਤਾਂ ਰਾਣੀ ਬਣਾ ਕੇ ਰੱਖੂ ਉਹਨੂੰ, ਨਜ਼ਾਰੇ ਲਊ ਨਜ਼ਾਰੇ।
ਆਹੋ, ਝੁੱਡੂ ਕਾਹਨੂੰ ਆ? ਝੁੱਡੂ ਤੂੰ ਬਣਾ ਰੱਖਿਆ, ਚੰਗਾ ਭਲਾ ਬੰਦਾ ਹੈ।
ਤੈਨੂੰ ਨਹੀਂ ਨਾ ਪਤਾ, ਮੈਂ ਤਾਂ ਬਚਪਨ 'ਚ ਵੀ ਖੇਡਿਆ ਉਹਦੇ ਨਾਲ, ਮੈਨੂੰ ਪਤਾ ਹੈ ਵੀ ਕਿੱਡੀ ਕੁ ਅਕਲ ਐ ਉਹਨੂੰ। ਜੇ ਉਹਨੂੰ ਅਕਲ ਹੁੰਦੀ ਤਾਂ ਮੈਂ ਕਬੀਲਦਾਰ ਹੁੰਦਾ। ਆ ਕਬੀਲਦਾਰੀ ਵਾਲੇ ਜੱਕੇ 'ਚ ਤਾਂ ਸਾਲਾ ਮੇਰਾ ਸਿਰ ਡਾਰ ਰੱਖਿਆ।
ਇਹ ਵੀ ਤੇਰੇ ਅੱਗ ਲੱਗੀ ਹੋਣੀ ਕਿ ਮੈਂ ਹੀ ਕਬੀਲਦਾਰੀ ਚਲਾਵਾਂ।
ਅੱਗ ਬੁਝਾ ਦੇ ਫਿਰ।
ਮੈਥੋਂ ਚਾਹ ਨਾ ਪਵਾ ਲਈ ਗਰਮ ਗਰਮ ਮੂੰਹ ਤੇ, ਮੈਂ ਤੈਨੂੰ ਦੱਸਾਂ। ਦਫਾ ਹੋ, ਪਰਾਂ ਹੋ ਕੇ ਬਹਿ ਜਾਂਦੇ, ਦਫਾ ਹੋ ਜਾ ਇੱਥੋਂ। ਬੁਝਾ ਦੇ ਤੇਰੇ ਅੱਗ, ਖਾਸੀ ਬੜੀ ਹੋਈ ਐ।
ਇਹ ਤੇਰੀ ਚਾਹ ਮੇਰੇ ਉੱਤੇ ਪੈਣ ਨਾਲ ਠੰਡੀ ਹੋ ਜੂ। ਮੈਂ ਤਾਂ ਬੜੇ ਬੜਿਆਂ ਨੂੰ ਠੰਡਾ ਕਰਦਾ ਨਾ, ਤੇਰੀ ਚਾਹ ਦੀ ਕੀ ਗੱਲ ਹੈ? ਉਹ ਤੂੰ ਗਾੜ 'ਚ ਗੜੀ ਹੋਈ ਗਊ ਨੂੰ ਕੱਢ ਲਿਆ ਕਰ, ਖੱਟ ਲਿਆ ਕਰ ਪੁੰਨ, ਨਹੀਂ ਆ ਜ਼ਮੀਨ ਦੇ ਦੋ ਤਿੰਨ ਟੁਕੜੇ ਹੋ ਜਾਣਗੇ। ਆ ਕਿੱਥੇ ਮੈਂ ਡੇਰੇ ਡਾਪਟਿਆਂ ਦੇ ਨਾਲ ਲਵਾਉਂਦਾ ਫਿਰੂੰਗਾ। ਮੌਜਾਂ ਕਰੇਂਗੀ ਮੌਜਾਂ।
ਉਹ ਤੂੰ ਪਰਾਂ ਮਰ, ਤੂੰ ਨਹੀਂ ਕਦੇ ਸੁਧਰ ਸਕਦਾ। ਤੈਨੂੰ ਤਾਂ ਜਿੰਨੀ ਇੱਜ਼ਤ ਕਰੋ ਨਾ ਉਨੀ ਥੋੜੀ ਐ ਤੇਰੀ। ਤੂੰ ਤਾਂ ਛਿੱਤਰਾਂ ਦੇ ਲਾਇਕ ਐ, ਚੌਰਾ ਕਿਸੇ ਥਾਂ ਦਾ ਨਾ ਹੋਵੇ ਤਾਂ।
ਹੈ ਕਮਲੀ, ਦੇ ਕੇ ਗਾਲਾਂ ਉਹ ਗਈ ਉਹ ਗਈ। ਫਿਰ ਕਹਿੰਦੇ ਨੇ ਛੜੇ ਤੰਗ ਕਰਦੇ ਨੇ। ਆ ਛੜੇ ਕੀ ਮੇਰੇ ਸਾਲੇ ਕੰਧਾਂ 'ਚ ਟੱਕਰਾਂ ਮਾਰਨ। ਜੇ ਤੁਸੀਂ ਕੰਮ ਦੀਆਂ ਹੋ ਨਾ, ਆ ਛੜਾ ਛੋੜਾ ਕਿਸੇ ਨੂੰ ਤੰਗ ਨਹੀਂ ਕਰਦਾ। ਪਰ ਹੁਣ ਕੀ ਕਰਿਆ ਜਾਵੇ, ਇਹ ਜਨਾਨੀ ਹੈ ਹੀ ਨਹੀਂ ਕਿਸੇ ਕੰਮ ਦੀ, ਇਹਨੂੰ ਪਤਾ ਨਹੀਂ।
ਉਹ ਕਿੱਥੇ ਐ? ਉਹ ਬੈਠੀ ਐ ਮੇਰੇ ਸਾਲੇ ਦੀ।
ਕੀ ਹੋ ਗਿਆ?
ਉਹ ਕੁਛ ਨਹੀਂ, ਕੀ ਕਹਿੰਦੇ, ਰੋਟੀ ਦੇ ਲੈ ਮੈਨੂੰ।
ਉਹ ਰੋਟੀ ਤਾਂ ਮੈਂ ਤੁਹਾਨੂੰ ਫੇਰ ਫੜਾਉਣੀ ਆ।
ਹਾਂ।
ਪਹਿਲਾਂ ਮੇਰੀ ਗੱਲ ਸੁਣੋ, ਇੱਕ ਖੁਸ਼ਖਬਰੀ ਐ।
ਉਹ ਕੀ ਹੋ ਗਿਆ ਹੁਣ? ਮੱਝ ਸੂ ਗਈ ਆਪਣੀ?
ਆ ਜੇ ਮੱਝ ਸੂਈ ਹੁੰਦੀ, ਕੱਟਾ ਵੱਛਾ ਨਾ ਦਿੰਦਾ ਤੁਹਾਨੂੰ?
ਉਹ ਕੀ ਪਤਾ ਹੈ, ਮੈਂਸ ਕੋਲੇ ਹੋਵੇ, ਚੱਟੀ ਜਾਂਦੀ ਹੋਵੇ।
ਆਹੋ।
ਹਾਂ।
ਮੈਂ ਕਹਿੰਦੀ ਸੀ, ਉਹ ਜਿਹੜੀ ਭੂਆ ਦੀ ਕੁੜੀ ਨਹੀਂ ਸੀਗੀ ਜਿਹਦਾ ਤਲਾਕ ਚੱਲਦਾ ਸੀ?
ਅੱਛਾ ਅੱਛਾ, ਹਾਂ।
ਉਹਦਾ ਕੇਸ ਨਿਬੜ ਗਿਆ। ਦੇਖ ਲਾ, 8 ਸਾਲਾਂ ਬਾਅਦ ਉਹਦਾ ਕੇਸ ਨਿਬੜਿਆ ਆ।
ਚੱਲ ਵਧੀਆ ਹੋਇਆ।
ਹੋਰ।
ਵਿਚਾਰੀ ਬਾਹਲੀ ਔਖੀ ਸੀ, ਨਸ਼ੇੜੀ ਦੀ ਮੇਰਾ ਸਾਲਕਣਾ ਰੋਜ਼ ਦਾਰੂ ਪੀ ਕੇ ਕੁੱਟਦਾ ਸੀ ਉਹਨੂੰ ਰਾਤ ਨੂੰ ਆ ਕੇ, ਹਨਾ?
ਹੋਰ, ਉਹਦੀ ਤਾਂ ਜਾਨ ਬਾਹਲੀ ਔਖੀ ਸੀ। ਇਹੋ ਜਿਹਾ ਤਾਂ ਘਰ ਵਾਲਾ ਕਿਸੇ ਨੂੰ ਨਾ ਦੇਵੇ ਜਿਹੋ ਜਿਹਾ ਉਹਨੂੰ ਮਿਲਿਆ ਸੀ।
ਸਹੀ ਗੱਲ ਹੈ।
ਚੱਲ ਵਧੀਆ ਹੋਇਆ, ਕੋਹੜ ਮਿਟਿਆ, ਪਰਾਂ ਗਲੋਂ ਉਤਰਿਆ।
ਚੱਲ ਹੁਣ ਐ ਕਹਿ ਦੀ ਉਹਨਾਂ ਨੂੰ ਵੀ ਕੋਈ ਚੰਗਾ ਜਿਹਾ ਦੇਖ ਲੈਣ, ਕੋਈ ਕਬੀਲਦਾਰ ਜਾਂ ਸਾਊ ਜਾ।
ਹਾਂ, ਹੁਣ ਤਾਂ ਕੋਈ ਚੱਜ ਦਾ ਹੀ ਵੇਖਾਂਗੇ, ਜਿਹੜਾ ਆਪਦੀ ਕਬੀਲਦਾਰੀ ਆਪ ਚਲਾਉਂਦਾ ਹੋਵੇ, ਸਿਆਣਾ ਹੋਵੇ, ਪੜ੍ਹਿਆ ਲਿਖਿਆ ਹੋਵੇ।
ਹੋਰ।
ਉਹ
ਹੂੰ
ਹੈ ਕਿ ਨਹੀਂ?
ਕਬੀਲਦਾਰ ਤਾਂ ਹੈਗੇ, ਨਿੱਘੀ ਨਹੀਂ ਕਮਾਉਂਦੇ ਆਲੇ ਦੁਆਲੇ।
ਵੇ ਚੰਗਾ ਵੇ, ਤੂੰ ਵਿੱਚ ਆਪਦਾ ਨਾ ਘੋੜਾ ਭਜਾ, ਚੁੱਪ ਕਰਕੇ ਖੜ ਜਾ, ਤੇਰੇ ਕੰਮਾਂ ਦੀ ਗੱਲਾਂ ਨਹੀਂ ਹੈਗੀਆਂ।
ਹੂੰ ਹਾਂ, ਚੱਲ ਅੱਗੇ ਦੱਸ ਤੂੰ ਮੈਨੂੰ ਹੁਣ।
ਮੈਂ ਤਾਂ ਮੰਮੀ ਨਾਲ ਗੱਲ ਕੀਤੀ ਸੀ।
ਅੱਛਾ।
ਮੈਂ ਕਿਹਾ ਆਪਣੀ ਨਿਗਾਹ 'ਚ ਮੁੰਡਾ ਹੈਗਾ, ਮੈਂ ਕਰਵਾ ਦਿੰਨੀ ਆ।
ਅੱਛਾ, ਕਿਹੜਾ ਮੁੰਡਾ, ਕਿੱਥੇ ਹੈ?
ਬੇ ਇੱਥੇ ਐ, ਮੇਰੇ ਮਾਮੇ ਦੇ ਪਿੰਡ, ਨਾਲੇ ਉਹਨੂੰ ਚੰਗੀ ਤਰ੍ਹਾਂ ਜਾਣਦਾ ਹੈ।
ਅੱਛਾ।
ਹਾਂ, ਇਕੱਠੇ ਹੀ ਪੜ੍ਹਦੇ ਰਹੇ ਨੇ ਕਾਲਜ 'ਚ।
ਅੱਛਾ ਅੱਛਾ ਅੱਛਾ। ਚਲ ਵਧੀਆ।
ਉਹ ਮੇਰੀ ਵੀ ਸੁਣ ਲਓ, ਦੁਬਾਰੇ ਡੋਬ ਦੋਗੇ ਉਹਨੂੰ, ਹੋਰ ਕੰਜਰ ਮਿਲ ਜੂ ਕੋਈ।
ਉਹ ਤੂੰ ਖੜ ਜਾ ਤਾਂ ਯਾਰ, ਤੂੰ ਓਏ ਮਰੀ ਜਾਂਦਾ ਹੈ। ਹਾਂ ਦੱਸ, ਅੱਗੇ ਦੱਸ, ਰਿਸ਼ਤੇ ਦੀਆਂ ਗੱਲਾਂ ਚੱਲ ਰਹੀਆਂ, ਤੂੰ ਵਿੱਚ ਰੌਲਾ ਪਾਈ ਜਾਂਦਾ ਊਈਂ ਬਿਨਾਂ ਗੱਲ ਤੋਂ।
ਮੇਰੀ ਨਾ ਸੁਣਿਓ।
ਉਹ ਤਾਂ ਹੀ ਕਹਿੰਦੀ ਸੀ, ਕਹਿੰਦੀ ਇੱਕ ਹਜੇ ਤਾਂ ਹੁਣੇ ਹੀ ਨਿਬੜਿਆ ਆ, ਹਜੇ ਮਹੀਨਾ ਕੁ ਹੋਰ ਠਹਿਰ ਕੇ ਫੇਰ ਕਰਾਂਗੇ ਗੱਲ ਉਹਦੇ ਨਾਲ। ਲੈ ਹੁਣ ਦੱਸ ਕੀ ਕੁੜੀ ਦੀ ਉਮਰ ਟਪਾ ਕੇ ਗੱਲ ਕਰਨਗੇ?
ਉਹ ਹੁਣ ਉਹਨਾਂ ਨੂੰ ਐਂ ਕਹਿ ਦੀ ਵੀ ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਫੇਰ ਕਰਨ, ਪਹਿਲਾਂ ਵਾਂਗੂ ਕਾਹਲੀ ਨਾ ਕਰਨ।
ਹਾਂ, ਉਹ ਇਹ ਤਾਂ ਹੈਗਾ।
ਪਹਿਲਾਂ ਕਾਹਲੀ ਕਰੀ ਇਹਨਾਂ ਨੇ ਬਹੁਤ, ਪੁੱਛਿਆ ਨਹੀਂ ਕਿਸੇ ਨੂੰ, ਹੋਰ ਨਹੀਂ ਹੈਗੇ ਇਹਨਾਂ ਨੇ।
ਕਿਹਾ ਸੀ ਮੈਂ ਹੁਣ ਤਾਂ ਸਾਰਾ ਕੁਝ ਪਤਾ ਸਤਾ ਕਰਕੇ ਫੇਰ ਹੱਥ ਦਿਓ ਕੁੜੀ ਦਾ, ਉਹੀ ਕਿਤੇ ਫੇਰ ਡੋਬ ਦੋ।
ਹੋਰ। ਸਹੀ ਗੱਲ ਹੈ, ਇਹ ਕਿਹੜਾ ਡੰਗਰ ਵੱਛੇ ਵਾਲਾ ਕੰਮ ਹੈ।
ਓਏ ਆਲੇ ਦਾਲੇ ਵੀ ਦੇਖ ਲੋ, ਬਥੇਰੇ ਕਬੀਲਦਾਰ ਫਿਰਦੇ ਨੇ ਆਪਣੇ ਪਿੰਡ 'ਚ, ਕਾਹਨੂੰ ਡੋਬਣੀ ਆ ਕਿਤੇ ਹੋਰ।
ਤੂੰ ਖੜ ਜਾ ਵੇ, ਅੱਗ ਲੱਗ ਰਹੀ ਹੈ ਤੇਰੇ।
ਆਲੇ ਦਾਲੇ, ਆਲੇ ਦਾਲੇ ਕਿੱਥੇ ਓਏ?
ਉਹ ਕਬੀਲਦਾਰ ਤਾਂ ਨੇੜੇ ਤੇੜੇ ਹੁੰਦੇ ਨੇ ਦੂਰ।
ਐ ਕਿ ਝਾੜਾਂ ਦੇ ਲੱਗੇ ਹੋਏ ਨੇ ਕਿ ਉੱਥੋਂ ਤੋੜ ਲਾਂਗੇ? ਊਂ ਮਰੀ ਜਾਂਦਾ ਆਪਦੇ ਜਬੜੇ। ਲੈ ਮੈਂ ਰੋਟੀ ਪਕਾਉਣੀ ਜੀ, ਤੁਸੀਂ ਰੋਟੀ ਖਾਓ।
ਹੋਰ।
ਇਹ ਤਾਂ ਹੀ ਬਕਵਾਸ ਮਰੀ ਜਾਂਦਾ ਆਪਦੀ।
ਸਹੀ ਗੱਲ ਹੈ।
ਕਬੀਲਦਾਰ
ਓਏ ਹਾਂ, ਕਬੀਲਦਾਰ।
ਸਿਆਣਾ ਵੀ।
ਸਿਆਣਾ ਵੀ।
ਫਿਰ ਸਾਲਿਓ ਹੋਰ ਕਾਹਨੂੰ ਡੋਬਦੇ ਹੋ ਕਿਧਰੇ?
ਗੱਲ ਤਾਂ ਤੇਰੀ ਠੀਕ ਹੈ, ਜੇ ਉਹ ਆਪਣੇ ਘਰੇ ਆ ਗਈ, ਇੱਕ ਵਗ ਜਾ ਕਰੂਗੀ, ਇੱਕ ਰਹਿ ਜਾ ਕਰੂਗੀ।
ਹੋਰ ਤਾਂ ਹੀ ਤਾਂ ਕਹਿੰਦੇ ਆ, ਆਪਾਂ ਭਾਈ ਭਾਈ, ਉਹ ਭੈਣਾਂ ਭੈਣਾਂ,
ਆਪਣੇ ਤਾਂ ਭੈਣਾਂ ਭੈਣਾਂ ਤੀਆਂ ਲੱਗੇ ਰਹਿਣਗੀਆਂ ਆਪਣੀਆਂ ਤਾਂ।
ਨਜ਼ਾਰੇ।
ਨਾਲੇ ਨਰਮ ਹੈ ਉਹ, ਸ਼ਰਾਬੀ ਦੀ ਚੰਡੀ ਹੋਈ ਹੈ, ਉਹਦਾ ਤਿਲਕਣੀ ਵੀ ਨਹੀਂ ਹੈਗੀ।
ਹਾਂ, ਉਹ ਤਾਂ ਮੈਂ ਤਿਲਕਣ ਵੀ ਨਹੀਂ ਦਿੰਦਾ।
ਹਾਂ,
ਨਾ ਕੀ ਗੱਲਾਂ ਕਰਦੇ ਹੋ ਤੁਸੀਂ?
ਉਹ ਗੱਲ ਮੇਰੀ ਸੁਣ, ਤੂੰ ਹੀ ਤਿਲਕੀ ਜਾਂਦੀ ਐ। ਐਂ ਕਰ, ਉਹਦਾ ਰਿਸ਼ਤਾ ਇਹਨੂੰ ਕਰਾ ਦੇ।
ਇਹਨੂੰ ਉਹਦਾ ਰਿਸ਼ਤਾ?
ਓਏ ਨਾਲੇ ਤੂੰ ਸੌਖੀ ਰਹੇਂਗੀ, ਨਾਲੇ ਮੈਂ ਸੌਖਾ ਰਹੂੰਗਾ।
ਮੈਂ ਤਾਂ ਉਹੀ ਬਥੇਰੀ ਸੌਖੀ ਆ। ਨਾ ਤੂੰ ਕਾਹਦੇ ਚੋਖਾ ਆ?
ਉਹ ਤੂੰ ਗਲਤ ਸਮਝ ਗਈ। ਮੈਂ ਐਂ ਕਹਿਣਾ ਵੀ ਤੈਨੂੰ ਮੇਰੇ ਕੱਪੜੇ ਤੇ ਲੀੜੇ ਜੇ ਧੋਣੇ ਵਾਲੇ ਔਖੇ ਲੱਗਦੇ ਆ, ਤੂੰ ਧੋਂਦੀ ਨਹੀਂ ਕਦੇ ਕਦੇ, ਹੈਨਾ? ਉਹ ਧੋ ਦਿਆ ਕਰੂਗੀ, ਮੈਨੂੰ ਤਾਂ ਸੁੱਖ ਹੀ ਹੋਊਗਾ ਇਸ ਚੀਜ਼ ਦਾ।
ਹਾਂ ਹਾਂ, ਬਹੁਤ ਔਖੇ ਲੱਗਦੇ ਨੇ ਮੈਨੂੰ ਤਾਂ।
ਨਾਲੇ ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਬਿਮਾਰ ਬਮੂਰ ਹੁੰਦੀ ਐ, ਹੈਨਾ, ਰੈਸਟ ਕਰ ਲਿਆ ਕਰੇਂਗੀ, ਉਹ ਕੰਮ ਧੰਦਾ ਕਰ ਲਿਆ ਕਰੂਗੀ। ਪੇਕੇ ਜਾਣਾ ਤੂੰ ਪੇਕੇ ਵਗ ਜਾ ਕਰੇਂਗੀ, ਉਹ ਉਰੇ ਰਹਿ ਜਾ ਕਰੂਗੀ।
ਉਹ ਸਹੀ ਕਹਿੰਦਾ ਇਹ, ਸਿਆਣਾ ਹੈ।
ਹੈਂ, ਤੈਨੂੰ ਤਾਂ ਬਹੁਤ ਫਾਇਦੇ ਹੋਣਗੇ।
ਆ ਦੇਖ ਚੌਰਾ ਕਿਵੇਂ ਸਕੀਮਾਂ ਲਾਉਂਦਾ ਫਿਰਦਾ। ਨਾ ਕੰਜਰਾ, ਤੂੰ ਮੈਨੂੰ ਬਿਮਾਰ ਕਰਕੇ ਹੀ ਰਾਜੀ ਆ? ਮੈਂ ਚੰਗੀ ਭਲੀ ਆ। ਰਹੀ ਗੱਲ ਪੇਕਿਆਂ ਦੀ, ਸਾਲ 6 ਮਹੀਨੇ ਬਾਅਦ ਜਾਣਾ ਹੁੰਦਾ, ਉਹ ਵੀ ਕਿਹੜਾ ਤੂੰ ਕੰਜਰ ਰਾਤ ਰਹਿਣ ਦਿੰਦਾ, ਹੱਥ ਨੂੰ ਆਉਣਾ ਪੈਂਦਾ। ਮੈਂ ਨਹੀਂ ਕਿਸੇ ਦਾ ਲਿਆਉਂਦੀ ਉਰੇ ਰਿਸ਼ਤਾ।
ਉਹ ਪਾ ਦੇ ਦੀ ਮੱਤ ਚ ਗੱਲ ਪਾ ਦੇ।
ਓਏ ਪੁੰਨ ਖੱਟ ਲੈ, ਇਹਦਾ ਪੁੰਨ ਦੇ ਕੰਮ ਹੁੰਦੇ ਨੇ। ਨਾਲੇ ਤੈਨੂੰ ਪਤਾ ਤਾਂ ਹੈਗਾ ਕੋਈ ਨਸ਼ਾ ਪੱਤਾ ਵੀ ਨਹੀਂ ਕਰਦਾ ਇਹ ਤਾਂ ਹੈਗਾ, ਉੱਤੋਂ ਕਬੀਲਦਾਰ ਹੈ, ਹੈਂ, ਘਰ ਦਾ ਮਾਲਕ ਹੈ।
ਸਿਆਣਾ ਮੈਂ ਸਿਆਣਾ।
ਆਹੋ
ਹਾਂ,
ਹਾਂ ਹਾਂ,
ਤੇ ਸਿਆਣਾ ਹੈ ਤੂੰ। ਮੇਰੀ ਗੱਲ ਸੁਣ ਲੈ, ਜੇ ਇਹੋ ਜਿਹੇ ਨਾਲੇ ਵਿਆਹੁਣੀ ਆ ਨਾ ਕੁੜੀ ਨੂੰ ਤਾਂ ਜ਼ਹਿਰ ਦੇ ਕੇ ਮਾਰ ਦਾਂਗੇ, ਪਰ ਇਹੋ ਜਿਹੇ ਗੰਦ ਨਾਲ ਨਹੀਂ ਵਿਆਹੁੰਦੇ। ਵੱਡਾ ਆਇਆ ਕਬੀਲਦਾਰ ਦਾ।
ਜ਼ਹਿਰ ਦੇ ਕੇ ਮਾਰ ਦਿਓ, ਆ ਸਾਡੇ ਵਾਲੇ ਦੇ ਕੰਮ ਨਾ ਆਣ ਦਿਓ। ਉਹ ਕੋਈ ਨਾ।
ਉਹ ਤੂੰ ਧਿਆਨ ਰੱਖੀ ਇਹ ਗੱਲ ਦਾ ਕੰਜਰਾ, ਇਹ ਤਾਂ ਜਿਹੀ ਜੀ ਕਮਲੀ ਹੈਗੀ ਹੈਗੀ ਐ। ਤੂੰ ਚਲਾਈ ਗੱਲ, ਪ੍ਰਾਹੁਣੇ ਦੀ ਕਾਹਨੂੰ ਮੋੜਦੇ ਹੁੰਦੇ ਨੇ, ਤੇਰੀ ਤਾਂ ਸੁਣਨਗੇ ਉਹ।
ਹਾਂ, ਗੱਲ ਤਾਂ ਤੇਰੀ ਠੀਕ ਹੈ।
ਇਹਦੇ ਤਾਂ ਤਿੰਨ ਵਾਰੀ ਲੂੰਡ ਕੇ ਚ
ਹਾਂ, ਕੋਈ ਨਾ, ਮੈਂ ਕਰਦਾ, ਮੈਂ ਡਬਾਊਂ ਤੇਰਾ ਡੋਲੂ, ਨਾਲੇ ਮੇਰਾ ਡੁੱਬਦਾ ਹੋ ਜਾਊਗਾ।
ਇੱਥੇ ਹੀ ਲਿਆਵਾਂਗੇ, ਇੱਥੇ ਹੀ ਲਿਆਵਾਂਗੇ ਆਪਾਂ। ਉਹ ਕੀ ਓਏ, ਕੀ ਕਹਦੇ?
ਹੈਂ, ਉਹ ਮੇਰੇ ਤਾਂ ਕੱਪੜੇ ਲੀੜੇ ਪਾਣੀ 'ਚ ਡੁੱਬਦੇ ਹੋ ਜਾਣਗੇ, ਇਹ ਤਾਂ ਮੇਰੇ ਸਾਲੇ ਦੀ ਸੁੱਕੀ ਧੋ ਦਿੰਦੀ ਐ ਐਵੇਂ।
ਚੱਲ ਚੱਲ ਠੀਕ ਹੈ, ਖਿਆਲ ਕਰੀ ਗੱਲ ਦਾ।
ਹੋਰ ਕੋਈ ਨਾ ਕੋਈ ਨਾ, ਮੈਂ ਜਾ ਕੇ ਆਉਂਗਾ, ਤੇਰਾ ਦਾ ਕੰਮ ਮੈਂ ਹੀ ਕਰੂੰਗਾ, ਨਾਲੇ ਮੇਰਾ ਹੋ ਜਾਊਗਾ।
ਹਾਂ ਲੈ ਵੀ ਛੱਜੂਆ, ਲੱਗਦਾ ਹੈ ਤੇਰੇ ਵਾਲਾ ਵੀ ਹੁਣ ਜੱਕਾ ਚੱਲਦਾ ਹੋ ਜੂ, ਬਣੂ ਗੱਲ।
ਵੱਡਾ ਆਇਆ ਰਿਸ਼ਤੇਦਾਰ, ਵੇਖ ਆਖੇ ਫਿਰਦਾ ਕਿੱਧਰ ਕਬੀਲਦਾਰ। ਤੇਰੇ ਵਰਗੇ ਨਾਲੋਂ ਤਾਂ ਕੰਜਰਾ ਜ਼ਹਿਰ ਦੇ ਕੇ ਮਾਰਦੀ ਆ ਕੁੜੀ ਨੂੰ, ਪਰ ਤੇਰੇ ਲੜ ਨਹੀਂ ਲੱਗਣ ਦਿੰਦੀ।
ਕੀ ਬੁੜਬੁੜ ਕਰੀ ਜਾਨੀ ਐ? ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਮਾੜਾ ਮੋਟਾ ਦਿਮਾਗ ਲਾ ਲਿਆ ਕਰ। ਜੇ ਉਹ ਘਰੇ ਆਊਗੀ ਉਰੇ, ਤੇਰਾ ਵੀ ਹੱਥ ਵਟਾਊਗੀ ਕੰਮ 'ਚ। ਹੈ
ਮੈਂ ਤਾਂ ਕੰਮ ਆਪ ਦੇ ਆਪੇ ਕਰ ਲੂੰ। ਨਾ ਤੈਨੂੰ ਕਿਉਂ ਇੰਨੀ ਕਾਹਲੀ ਹੋਈ ਪਈ ਹੈ ਕਿ ਉਸੇ ਨੂੰ ਲਿਆਵਾਂ? ਤੂੰ ਦੱਸ ਪਹਿਲਾਂ ਤੇਰੀ ਕੀ ਕਾਣ ਮੇਣ ਹੈ?
ਉਹ ਮੇਰੀ ਕਾਹਨੂੰ ਹੈ ਕੋਈ ਖਾਣ ਪੀਣਾ, ਮੇਰੇ ਤਾਂ ਤੂੰ ਹੀ ਸ਼ੱਕ ਕਰੀ ਜਾਂਦੀ ਐ। ਮੈਂ ਤਾਂ ਸ਼ਰੀਫ ਜਿਹਾ ਤਾਂ ਬੰਦਾ ਮੈਂ, ਤੈਨੂੰ ਪਤਾ ਤਾਂ ਹੈਗਾ।
ਆਹੋ ਜਾਣਦੀ ਆ ਮੈਂ ਤੈਨੂੰ, ਕਿੰਨਾ ਕੁ ਸ਼ਰੀਫ ਆ ਤੂੰ।
ਉਹ ਹੋ ਕੀ ਰਿਹਾ ਤੈਨੂੰ, ਕਿਉਂ ਮੱਚੀ ਰਹਿੰਦੀ ਐ ਬਿਨਾਂ ਗੱਲ ਤੋਂ? ਇਹ ਸਾਲਕਣੇ ਦੀ ਕਰਦੀ ਤੂੰ ਫੋਨ ਉਹਨਾਂ ਨੂੰ ਚੰਗਾ ਨਹੀਂ ਫਿਰ ਮੈਨੂੰ ਕਰਨਾ ਪਊਗਾ।
ਆਹੋ ਕਰ ਦਾਂਗੀ ਫੋਨ।
ਹਾਂ, ਭੁੱਲ ਨਾ ਜਾਈ, ਕੰਮ ਕਰਦੀ ਅੱਜ ਚੰਗਾ।
ਚੰਗਾ।
ਆਹੋ।
ਕਰਦੀ ਇੱਥੇ ਫੋਨ। ਕੋਈ ਨਾ, ਮੇਰੇ ਜਿੰਦੇ ਜੀ ਤਾਂ ਇਹਦਾ ਮੈਂ ਰਿਸ਼ਤਾ ਹੋਣੇ ਨਹੀਂ ਦਿੰਦੀ ਕੰਜਰ ਦਾ, ਹੋਰ ਕੋਈ ਮਰਜ਼ੀ ਲਿਆਓ ਲਿਆਓ ਇੱਥੇ ਉਹਨੂੰ। ਫੋਨ ਕਿੱਥੇ? ਫੋਨ ਕਰਕੇ ਕਹਿ ਹੀ ਦਿੰਨੀ ਆ, ਇਹਦਾ ਕੋਈ ਪਤਾ ਨਹੀਂ। ਆ ਤਾਂ ਨਵਾਂ ਹੀ ਸਿਆਪਾ ਪੈ ਗਿਆ। ਲੈ ਹੁਣ ਤਾਂ ਘਰੇ ਵੀ ਕੋਈ ਨਹੀਂ ਹੈਗਾ, ਹੁਣ ਕਰਦੀ ਆ ਭੂਆ ਨਾਲ ਗੱਲ, ਕਿਤੇ ਹੋਰ ਇੱਥੇ ਕੋਈ ਨਵਾਂ ਕਾਂਡ ਖੜਾ ਹੋ ਜੇ। ਹੈਲੋ, ਹਾਂ ਸਤਿ ਸ੍ਰੀ ਅਕਾਲ ਭੂਆ, ਹੋਰ ਠੀਕ ਆ? ਅੱਛਾ ਚੱਲ ਵਧੀਆ ਹੋਇਆ ਨਿਬੜ ਗਿਆ। ਉਹ ਤਾਂ ਹੈਗਾ। ਚੱਲ ਮੇਰੀ ਗੱਲ ਸੁਣ ਭੂਆ, ਮੈਂ ਜਿਹੜੇ ਕੰਮ ਨੂੰ ਤੈਨੂੰ ਫੋਨ ਕਰਿਆ ਕੰਨ ਖੋਲ ਕੇ ਮੇਰੀ ਗੱਲ ਸੁਣ ਲਈ। ਹਾਂ ਆ ਭੂਰਾ ਫਿਰਦਾ ਆਪਦੇ ਵੱਡੇ ਭਰਾ ਨੂੰ ਆਪਣੀ ਇਹਦਾ ਰਿਸ਼ਤਾ ਕਰਾਉਣ ਦਾ ਰੀਤ ਦਾ ਕਰੀ ਨਾ। ਲੈ ਉਹ ਚੰਗਾ ਵੀ ਕਿਹੜੇ ਪਾਸੋਂ ਆ, ਸਿਰੇ ਦਾ ਮਲੰਗ ਹੈ ਕੰਜਰ ਉਹ, ਤੀਵੀਆਂ ਦਾ ਉਦੋਂ ਆਸ਼ਕਾ, ਕੋਈ ਤੀਵੀਂ ਨਹੀਂ ਛੱਡੀ ਉਹਨੇ ਪਿੰਡ ਦੀ। ਹੈਂ ਗੋਲੀਆਂ ਉਹ ਖਾਂਦਾ, ਭੁੱਕੀ ਉਹ ਖਾਂਦਾ, ਉਹ ਕਿਹੜਾ ਨਸ਼ਾ ਜਿਹੜਾ ਉਹ ਨਹੀਂ ਕਰਦਾ। ਹਜੇ ਭੂਰਾ ਤਾਂ ਵਿਚਾਰਾ ਠੀਕ ਹੈ, ਇਹ ਹੈਗਾ ਉਹਦੇ ਮਗਰ ਲੱਗਦਾ। ਕਹਿੰਦਾ ਸੀ ਮੈਨੂੰ, ਕਹਿੰਦਾ ਤੂੰ ਆਪ ਗੱਲ ਕਰ ਲੈ, ਜੇ ਤੂੰ ਨਾ ਕੀਤੀ ਤਾਂ ਮੈਂ ਕਰੂੰਗਾ। ਹਾਂ ਨਾ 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 ਨਾ, ਇਹ ਗਲਤੀ ਤਾਂ ਭੁੱਲ ਕੇ ਵੀ ਨਾ ਕਰ ਲਈ। ਮੈਂ ਤੈਨੂੰ ਦੱਸਾਂ, ਮੈਂ ਤਾਂ ਔਖੀ ਹੈਗੀ ਹੋਈ ਆ, ਨਾਲ ਇਹ ਵੀ ਔਖੀ ਹੋ ਜੂਗੀ ਇੱਥੇ। ਮੈਂ ਨਹੀਂ ਚਾਹੁੰਦੀ ਕਿ ਇਹ ਉਰੇ ਆ ਕੇ ਇੱਥੇ ਵੀ ਇਹ ਵੀ ਤੜਫੇ। ਉਹ ਤਾਂ ਹੈਗਾ ਭੂਆ, ਫਾਇਦਾ ਕੀ ਆ, ਪਹਿਲਾਂ ਵਾਲਾ ਵੀ ਇਹੋ ਜਿਹਾ ਸੀ, ਹੁਣ ਵੀ ਇਹੋ ਜਿਹਾ, ਐਦੋਂ ਚੰਗਾ ਤਾਂ ਖੂਹ 'ਚ ਧੱਕਾ ਦੇ ਦੇਵੇ ਇਹਨੂੰ। ਆਹੋ ਹੁਣ ਜਿੱਥੇ ਵੀ ਕਰਨਾ ਹੈ ਪੁੱਛ ਪੜਤਾਲ ਕਰਕੇ ਚੰਗਾ ਜਿਹਾ ਸੋਹਣਾ ਜਿਹਾ ਹਾਣ ਪਰਵਾਨ ਦੇਖੀ। ਨਾਲੇ ਇਹ ਕਿਹੜਾ ਕੋਈ 4-5 ਬੱਚਿਆਂ ਦੀ ਮਾਂ ਆ, ਜਵਾਕ ਤਾਂ ਵਿਚਾਰੀ ਦੇ ਕੋਈ ਹੈ ਨਹੀਂ। ਆਹੋ ਚੱਲ ਚੰਗਾ ਭੂਆ, ਸਤਿ ਸ੍ਰੀ ਅਕਾਲ। ਚੰਗਾ। ਹਾਂ ਨਾਲੇ ਇੱਕ ਗੱਲ ਹੋਰ ਸੁਣ, ਕਿਤੇ ਭੂਰੇ ਨੂੰ ਨਾ ਕਹਿ ਦੀ ਕਿ ਮੈਂ ਫੋਨ ਕੀਤਾ ਸੀ। ਆਹੋ ਚੱਲ ਠੀਕ ਹੈ, ਚੰਗਾ ਭੂਆ। ਲੈ ਹੁਣ ਕਰਾ ਲਈ ਚੌਰਿਆ ਤੂੰ ਡੋਲਾ, ਕੇਰਾਂ ਹੀ ਬਣਿਆ ਹੀਰ ਦਾ ਫੁੱਟ, ਸ਼ਕਲ ਨਹੀਂ ਅਕਲ ਨਹੀਂ।
ਇਹ ਬੜੇ ਚਲੱਤਰ ਕਰਦੀ ਆ ਤੀਵੀਂ, ਇਹਨੇ ਤਾਂ ਨਹੀਂ ਮੇਰਾ ਹੋਣ ਦੇਣਾ, ਇਹਨੇ ਬਸ ਭੂਰੇ ਦਾ ਵੀ ਨਹੀਂ ਚੱਲਣ ਦੇਣਾ। ਠੰਡ ਰੱਖ ਠੰਡ। ਗੱਲ ਸੁਣੀ? ਉਹ ਭਾਬੀ, ਉਹ ਭਾਬੀ,
ਘਰੇ ਪਹੁੰਚ ਗਿਆ, ਬਾਹਰ ਚ ਹੀ ਆ ਮੈਂ ਤਾਂ। ਹਾਂ ਹਾਂ ਹਾਂ।
ਉਹ ਮੈਂ ਬੜਾ, ਉਹ ਬੜਾ, ਮੈਂ ਬੜਾ,
ਵਿਆਹ ਕੀ ਕਰੀ ਜਾਂਦਾ?
ਓਏ ਆ ਕੀ ਕਰ ਰੱਖਿਆ?
ਉਹ ਇਹ ਕੰਮ ਗਲਤ ਨਹੀਂ ਕਰਦਾ, ਉਹ ਗਲਤ ਕੰਮ ਉਹ ਬਾਈ ਦੇਖ ਲੈ ਹੀਲੇ ਕੀ ਕਰਦੀ ਇਹ।
ਆਵਾਜ਼ ਕੀਤੀ ਹੈ? ਉਹ ਮੈਂ ਦੇਖ ਲਿਆ, ਅੱਖੀ ਦੇਖ ਲਿਆ ਮੈਂ। ਪਹਿਲਾਂ ਤਾਂ ਮੈਨੂੰ ਐਂ ਦੀ ਵੀ ਚੱਲ ਉੱਤੋਂ ਉੱਤੋਂ ਕਰਦੀ ਐ, ਉਹ ਲੜਦੀ ਐ ਮਾੜਾ ਮਾੜਾ ਹੈ।
ਉਹ ਮੈਂ ਕੁਛ ਨਹੀਂ ਕੀਤਾ, ਹਾਏ
ਮੇਰੇ ਸਾਲੇ ਦੀ
ਉਹ ਤੇਰੇ ਬਾਈ ਤੇ ਦੁਸ਼ਮਣ ਲਾਉਣ ਨੂੰ ਫਿਰਦੀ ਤੀ ਇਹ।
ਉਹ ਮੈਂ ਕੁਛ ਨਹੀਂ ਕੀਤਾ, ਇਹਨੇ ਖਿੱਚਿਆ ਫੜ ਕੇ।
ਤੈਨੂੰ ਸ਼ਰਮ ਨਹੀਂ ਆਈ ਹੈ? ਤੇਰੇ ਪਿਓ ਵਰਗਾ ਉਹ ਹੈਂ, ਮੇਰੇ ਸਾਲੇ ਦੀ ਗੰਦੀ।
ਚੱਲ ਬਾਹਰ ਨਿਕਲ ਲੋ, ਨਿਕਲ ਜਾ ਉਰੋਂ। ਚੱਲ ਮੇਰੇ ਸਾਲੇ ਦੀ ਗੱਡੀ।
ਉਹ ਲੈ ਜਾ, ਲੈ ਜਾ, ਬਾਹਰ ਕੱਢ ਦੇ ਇਹਨੂੰ।
ਮੇਰੀ ਕੋਈ ਗਲਤੀ ਨਹੀਂ ਹੈਗੀ।
ਚੱਲ ਬਾਹਰ ਨਿਕਲ, ਉਰੇ ਨਾ ਦੁਬਾਰੇ ਵੜ ਜੀ।
ਜ਼ਿਆਦਾ ਚਲਾਕ ਬਣਦੀ ਤੀ ਇਹ ਜਨਾਨੀ। ਕਿਉਂ ਮੇਰੇ ਸਾਲੇ ਦੀ ਤੀ? ਤੈਂ ਤਾਂ ਮੇਰਾ ਘਰ ਬਸਣੇ ਨਹੀਂ ਦਿੱਤਾ, ਤੁਹਾਡਾ ਮੈਂ ਬਸਿਆ ਬਸਾਇਆ ਉਜਾੜਤਾ।